ਜਹਾਜ਼ ਬੁੱਗਾ ਕਿਹੜਾ, ਇਹਨੇ ਸਹੀ ਗੱਲ ਕੀਤੀ ਸੀ।
ਹੂੰ।
ਕਹਿੰਦਾ ਤਿੰਨ ਉਦਾਂ ਦੇ ਖਿਡਾਉਣ ਨਾਲੋਂ ਨਾ ਸ਼ੀਲੂ ਨੂੰ ਪੈਸੇ ਦੋ ਤਾਂ ਉਹਨੂੰ ਇਕੱਲੇ ਨੂੰ ਖਿਡਾ ਲਓ, ਸਾਨੂੰ ਤਿੰਨਾਂ ਦਾ ਕੰਮ ਕਰ ਦਿੰਦਾ।
ਬਾਕੀ ਉਹੀ ਗੱਲ ਆ ਨਾ, ਤਿੰਨ ਕੀ ਚਾਰ ਖੜਾਉਣ ਨਾਲੋਂ ਜਾਫੀ ਪੰਦਰਾਂ ਪੰਦਰਾਂ ਹਜ਼ਾਰ ਨਾਲੋਂ ਸੱਠ ਹਜ਼ਾਰ ਇੱਕ ਨੂੰ ਦੇ ਦੋ, ਚੰਗਾ ਨਹੀਂ ਉਹ? ਤੇਰਾਂ ਕਿੰਨੇ ਚਾਰਾਂ ਨੇ ਨਹੀਂ ਰਲ ਕੇ ਪਾਉਣੇ।
ਉਹਨੇ ਉਹਨੇ ਕਹਿੰਦੇ ਇਕੱਲੇ ਨੇ ਲਾ ਲੈਣੇ ਸਾਰੇ।
ਬਾਬਾ ਮੈਂ ਹੱਕ 'ਚ ਆ ਉਹਦੇ, ਲੱਖ ਵੀ ਦੇਣਾ ਮਨਜ਼ੂਰ ਉਹਨੂੰ, ਦੋ ਲੱਖ ਹੈ।
ਕੀ ਕਹਿੰਦਾ ਕੀ ਹੁੰਦਾ? ਨਹੀਂ, ਕਿੱਧਰ ਨੂੰ ਲੈ ਜਾਓ?
ਉਹਦੇ ਬਾਅਦ ਖੂੰਜਾ ਲਾਈ ਚੱਲ, ਚੱਕੀ ਚੱਲ, ਖੂੰਜਾ ਲਾਈ। ਉਹਨਾਂ ਜਿਹੜੇ ਮਰਜ਼ੀ ਲਾ ਲਾ ਟੋਨੀ, ਖੀਰਾਂ ਵਾਲੀ ਚ ਖੜਾਉਣਾ ਨਾ ਜਿੱਦਣ ਸ਼ੀਲੂ ਖੜਾਓ।
ਖਿਡਾਉਣਾ ਏਰੀਏ ਦੇ ਮੇਲੇ ਖਿਡਾਉਣੇ ਆ।
ਬਾਬਾ ਆਪਾਂ ਫੈਨ ਵੀ ਰੱਖ ਲਾ, ਪਰ ਤੋੜ ਵੀ ਨਹੀਂ ਹੈਗਾ ਭਾਜੀ ਉਹ ਬੰਦੇ ਦਾ ਅੱਜ ਦੇ ਟਾਈਮ ਹੈ ਨਹੀਂ ਨਾ।
ਅੱਜ ਦੇ ਟਾਈਮ 'ਚ, ਅੱਜ ਦੇ ਟਾਈਮ ਨਾ ਨਾ ਹੈ ਨਹੀਂ।
ਜੋ ਮਰਜ਼ੀ ਕੋਈ ਖੜਾ ਮਾਰੀ ਜਾਵੇ, ਖੂੰਜਾ ਲਾਈ ਚੱਲ, ਉਹ ਨਹੀਂ ਦੇਖਦਾ ਯਾਰ ਬੜਾ ਨਾ ਛੋਟਾ ਆਉਣ ਦੇ ਜਿਹੜਾ ਆਉਂਦਾ।
ਕਈਆਂ ਨੂੰ ਨਾਮ ਨਹੀਂ ਬਣਾਉਣਾ ਲੀਡਰਾਂ ਦੇ ਨਾ, ਉਹਨਾਂ ਲੈ ਜਾ ਇੱਧਰ ਨੂੰ।
ਅੱਜ ਸਿੰਘਾਂ ਦੀ ਟੀਮ ਵੀ ਕੋਲੇ ਖੜੀ ਕਰ ਲਈ। ਸਿੰਘ ਤੇਰੇ ਨਾਲ ਹੀ ਤਾਂ ਨਹੀਂ ਭਾਜੀ ਨਕੋਦਰ ਚ?
ਹਾਂ, ਅੱਜ ਨਾ
ਕਹਿੰਦਾ ਮੈਂ ਆਪਣਾ ਤਾਂ ਆਈ ਜਾਂਦਾ ਆਪਣੇ ਕੋਲ ਪਤਾ ਕਰਨ।
ਉਹ ਬਾਬਾ ਦੱਸ ਪਤਾ ਕਰਨ ਨੂੰ ਦੱਸ ਕਿਤੇ ਤੁਸੀਂ ਬਹੁਤ ਕਿਤੇ ਰਾਜਸਥਾਨ ਬੈਠੇ ਆ, ਕੋਲੇ ਹੀ ਆ ਇੱਥੇ, ਕੋਲੇ ਹੀ ਆ, ਨਾਲ ਗੱਡੀਆਂ ਲੱਗੀਆਂ।
ਇੱਕ ਇਹਦਾ ਕੋਚ ਸ਼ੀਲੂ ਦਾ ਆਉਂਦਾ ਹੁੰਦਾ, ਇਹ ਸ਼ੀਲੂ ਬਾਹਰ ਆ ਗਿਆ ਘੇਰੀ ਚੋਂ, ਵੀ ਚੱਲ ਵੀ ਚੱਲ।
ਗੰਜਾ ਯਾਰ, ਛੋਟਾ ਜਿਹਾ ਪਤਲਾ ਜਿਹਾ।
ਉਹ ਕਹਿੰਦਾ ਸਾਹ ਲੈ ਲੈਣ ਦੇ, ਕਹਿੰਦਾ ਪੰਦਰਾਂ ਸੌ ਛਪਾਟਾ ਲਗਾਤਾ ਇੱਕ ਸਾਲ ਸਮੇਂ, ਇਹ ਨਹੀਂ ਬਾਹਰ ਆਏਗਾ, ਚੱਲ ਬੀਚ। ਮੈਚ ਵੀ ਵਨ ਸਾਈਡ ਜਿੱਤਦੇ। ਉਹ ਕਹਿੰਦਾ ਬਾਹਰ ਨਹੀਂ ਆਉਣਾ ਘੇਰੀ ਚੋਂ।
ਉਹ ਨਹੀਂ ਤਾਂ ਮਿਹਨਤ ਤਾਂ ਬਹੁਤ ਆ, ਮਿਹਨਤ ਨਾਲ ਹੀ ਇੰਨਾ ਟਾਈਮ ਨੇ ਕਿਹੜਾ ਖੜ ਜੂ ਯਾਰ,
ਮਿਹਨਤੀ ਬਹੁਤ ਯਾਰ।
ਉਹ ਯਾਰ ਪੰਦਰਾਂ ਟੱਚ ਹੀ ਨਹੀਂ ਲੈ ਹੁੰਦੇ ਭਾਜੀ, ਜੱਫੇ ਲਾਉਣ ਦੇ ਬਾਅਦ ਪੰਦਰਾਂ ਟੱਚ ਨਹੀਂ ਲੈ ਹੁੰਦੇ ਕਿਸੇ ਤੋਂ।
ਜੋ ਮਰਜ਼ੀ ਕੋਈ ਕਹੀ ਜਾਵੇ ਯਾਰ। ਮੰਨ ਬਹੁਤ ਤਗੜੇ ਹੋਏ ਉਸਤਾਦ, ਪਰ ਇੰਨੇ ਸਟੈਮਿਨਰ ਵਾਲੇ ਨਹੀਂ ਭਾਜੀ। ਤੂੰ ਆਪ ਹਿਸਾਬ ਲਾ ਕਿ ਚਾਲੀਆਂ ਮਿੰਟਾਂ ਦੇ ਵਿੱਚ
ਇਹਦੇ ਮੂਹਰੇ, ਉਹਦੇ ਮੂਹਰੇ, ਫੇ ਆ ਗਿਆ, ਫੇ ਮੂਹਰੇ।
ਜਦੋਂ ਉਹਨੇ ਆਈ ਟਵੰਟੀ
ਯਾਰ ਲੱਗੀ ਜਾਂਦਾ ਬਾਹਾਂ ਹਿਲਾਈ ਜਾਂਦਾ, ਲੱਗੀ ਜਾਂਦਾ ਬਾਹਾਂ ਹਿਲਾਈ ਜਾਂਦਾ, ਉਹ ਜੋ ਤੱਤਾ ਹੋਈ ਜਾਂਦਾ ਹੋਰ ਨਹੀਂ ਤਾਂ ਥੱਕ ਜਾਂਦੇ।
ਏਦਾਂ ਹੀ ਆ ਭਾਜੀ।
ਜੱਫਾ ਲਾ ਕੇ ਲੋਕੀ ਸਾਹ ਲੈਂਦੇ ਆ, ਉਹ ਦੌੜਨ ਲੱਗ ਪੈਂਦਾ।
ਉਹ ਦੌੜ
ਭਾਜੀ ਪੂਰਾ ਜਿੱਦਾਂ ਭਿੜਦਾ ਨਾ ਜਦੋਂ ਜਾਂ ਤਾਂ ਲੱਗ ਰੇਡਰ ਨੂੰ ਲੱਗਦਾ ਵੀ ਹੁਣ ਹੰਬਿਆ, ਹੁਣ ਚੱਲਿਓ, ਖੁੱਚਾ ਫੜ ਲੈਂਦਾ।
ਜਾਂ ਉਹ ਸ਼ੀਲੂ ਦੇਖਿਆ ਜਾਂ ਮੈਂ ਪਹਿਲਵਾਨ ਦੇਖਿਆ, ਆਹ ਗੜਦੀ ਵਾਲੀ ਆ, ਇਹਦਾ ਸਟੈਮਿਨਰ ਤਿੰਨ ਸੌ ਪਲੇਅਰ ਦੀ ਮਾਲਸ਼ ਕਰਨੀ।
ਬਹੁਤ ਤਗੜਾ ਹੈ।
ਜੰਡਿਆਲੇ ਅਹ, ਜੰਡਿਆਲੇ ਜਦੋਂ ਉਹਨੇ ਆਲ- ਆ-
ਮੈਂ ਕਿਹਾ ਜਾਂ ਸ਼ੀਲੂ ਜਾਂ ਪਹਿਲਵਾਨ, ਇਹ ਦੋ ਬੰਦੇ ਜਿਹਨਾਂ ਦਾ ਸਟੈਮਿਨਰ ਤਿੰਨ ਸੌ ਪਲੇਅਰ ਦੇ ਇਦਾਂ ਕਰਕੇ ਇਦਾਂ ਕਰਕੇ ਹੋਰ ਇਹ ਕਹਿੰਦੇ ਨਾੜਾ ਬਿਠਾ ਦੇਣੀਆਂ ਮੱਥੇ ਦੀਆਂ।
ਇੱਕ ਹੀਲੂ ਦਾ ਇੱਕ।
ਉਹ ਇੱਕ ਦਿਨ ਭਾਜੀ ਨੂੰ ਮੈਂ ਕਿਹਾ, ਪਰ ਮੈਂ ਦੇ ਸੌ ਲੱਗੇ ਉਦੋਂ ਨਾੜਾਂ ਨੂੜਾਂ ਸੈੱਟ ਕਰਤੀਆਂ ਨੇ, ਨਾੜਾਂ ਇੱਥੇ ਦੁਖਣ ਡੀਆਂ, ਪੰਗੇ ਇੱਥੇ ਕ ਲਏ ਨੇ, ਉਹ ਪਤਾ ਨੀ ਕੀ ਕਿਹੜੀ ਨਾੜ ਏਦਾਂ ਕੀਤੀ।
ਇਹਦਾ ਨਾਰਾ ਮੋਢਿਆ ਇਹ ਤਾਂ ਅੱਗੇ ਘੁੱਟ ਪਾ ਲੱਤਾਂ ਲੱਤਾਂ।
ਉਹ ਬਹੁਤ ਜਾਨ ਕੱਢਦਾ, ਪਰਨਾ ਵੀ ਖੋਲਤਾ ਏਦਾਂ ਕਰ ਕਰ ਏਦਾਂ ਲੈ ਕੇ ਤੁਰਿਆ।
ਤੇਰਾ ਗੱਡਾ ਆਇਆ ਕਿ ਨਹੀਂ ਅੱਜ?
ਟਿੱਡਾ ਭਦੌੜ ਗਿਆ ਬੜੇ ਪਿੰਡ ਟਿੱਡਾ
ਉਸਤਾਦ ਵਾਕਈ ਸ਼ੀਲੂ ਹੋਣਾ ਵੀ
ਨਹੀਂ ਨਹੀਂ
ਬਬਲੂ ਆ।
ਪਤਾ ਨਹੀਂ ਬੰਦੇ 'ਚ ਕੀ ਫਿੱਟ ਕੀਤਾ ਹੋਇਆ ਨਾ ਭਾਈ, ਮਿਹਨਤ ਆ।
ਮਿਹਨਤ ਆ ਬਾਈ ਯਾਰ, ਜੋ ਮਰਜ਼ੀ ਦੁਨੀਆ ਕਹੀ ਉਹਨੇ ਭਾਈ, ਪ੍ਰਮਾਤਮਾ ਵੀ ਹੈਗਾ। ਚਲ ਮਿਹਨਤ ਤਾਂ ਬਹੁਤ ਦੁਨੀਆ ਲਾਉਂਦੀ, ਪ੍ਰਮਾਤਮਾ ਵੀ ਆ, ਪਰ ਜਿੱਦਾਂ ਉਹਨਾਂ ਸ਼ੁਰੂ ਤੋਂ ਭਲਵਾਨਾਂ ਦੇ ਖਾਨਦਾਨ ਚੋਂ ਸੀਗਾ, ਉਹਨਾਂ ਨੂੰ ਸ਼ੁਰੂ ਤੋਂ ਹੀ ਐਸੀ ਮਿਹਨਤ ਕਰਾਈ, ਐਸਾ ਚੰਡਿਆ ਹੋਇਆ ਨਾ ਸਾਹ ਹੀ ਨਹੀਂ।